ਹੈਲੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਲੋਧੀ ਵੰਸ਼ ਦੇ ਸੰਸਥਾਪਕ ਬਹਿਲੋਲ ਲੋਧੀ ਬਾਰੇ। ਬਹਿਲੋਲ ਲੋਧੀ 1451 ਤੋਂ ਲੈ ਕੇ 1489 ਤੱਕ ਗੱਦੀ ਤੇ ਰਿਹਾ ਸੀ ਤੇ 1451 ਵਿੱਚ ਹੀ ਉਹਨੇ ਲੋਧੀ ਵੰਸ਼ ਦੀ ਸਥਾਪਨਾ ਕੀਤੀ ਸੀ। ਭਾਰਤ ਵਿੱਚ ਅਫਗਾਨ ਵੰਸ਼ ਦਾ ਸੰਸਥਾਪਕ ਵੀ ਬਹਿਲੋਲ ਲੋਧੀ ਨੂੰ ਹੀ ਮੰਨਿਆ ਜਾਂਦਾ ਹੈ। ਇਹ ਆਪਣੇ ਸਰਦਾਰਾਂ ਨੂੰ ਮਨਸਦ ਏ ਅਲੀ ਕਹਿ ਕੇ ਵੀ ਬੁਲਾਇਆ ਕਰਦਾ ਸੀ। ਬਹਿਲੋਲ ਲੋਧੀ ਦੀ ਆਖਰੀ ਲੜਾਈ 1487 ਵਿੱਚ ਲੜੀ ਗਈ ਸੀ, ਜੋ ਗਵਾਲੀਅਰ ਦੀ ਲੜਾਈ ਸੀ, ਤੇ ਗਵਾਲੀਅਰ ਦੇ ਰਾਜਾ ਰਾਏਕਰਨ ਨੂੰ ਹਰਾ ਕੇ ਉੱਥੇ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਸੀ। 1485 ਈਸਵੀ ਵਿੱਚ ਬਹਿਲੋਲ ਲੋਧੀ ਨੇ ਤਾਤਾਰ ਖਾਨ ਲੋਧੀ ਨੂੰ ਪੰਜਾਬ ਦਾ ਗਵਰਨਰ ਨਿਯੁਕਤ ਕੀਤਾ ਸੀ, ਸੂਬੇਦਾਰ ਨਿਯੁਕਤ ਕੀਤਾ ਸੀ। ਬਹਿਲੋਲ ਲੋਧੀ ਦੇ ਪੁੱਤਰ ਦਾ ਨਾਂ ਨਿਜ਼ਾਮ ਖਾਨ ਸੀ, ਜਿਸ ਨੂੰ ਸਿਕੰਦਰ ਲੋਧੀ ਵੀ ਕਿਹਾ ਜਾਂਦਾ ਹੈ। ਬਹਿਲੋਲ ਲੋਧੀ ਦਿੱਲੀ ਸਲਤਨਤ ਤੇ ਸਭ ਤੋਂ ਵੱਧ ਸਮੇਂ ਤੱਕ ਰਾਜ ਕਰਨ ਵਾਲਾ ਸ਼ਾਸਕ ਸੀ। ਇਸ ਨੇ ਲਗਭਗ 38 ਸਾਲਾਂ ਤੱਕ ਕੀ ਹੈ, ਦਿੱਲੀ ਤੇ ਰਾਜ ਕੀਤਾ ਸੀ। ਇਸ ਦੀ ਮੌਤ 1489 ਈਸਵੀ ਵਿੱਚ ਹੋਈ ਸੀ ਤੇ ਇਸ ਦਾ ਜਿਹੜਾ ਮਕਬਰਾ ਹੈ, ਉਹ ਦਿੱਲੀ ਵਿੱਚ ਹੈ। ਤਾਂ ਦੋਸਤੋ, ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦੇਣਾ ਜੀ।